ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਤੁਹਾਨੂੰ 8 ਕੱਟੀਆਂ ਦਿਖਾਉਣ ਲੱਗਿਆ ਵੀਡੀਓ ਦੇ ਵਿੱਚ ਮੈਂ। ਤਰੀਕ ਪਹਿਲਾਂ ਨੋਟ ਕਰ ਲਓ, 16 ਤਰੀਕ 9ਵਾਂ ਮਹੀਨਾ 2025, ਤੇ ਨੈੱਟ ਤੇ ਅਪਲੋਡ ਚਾਹੇ ਆਪਾਂ 16 ਨੂੰ ਹੀ ਕਰ ਦਈਏ ਤੇ ਚਾਹੇ 17 ਨੂੰ ਕਰ ਦਈਏ 9ਵੇਂ ਮਹੀਨੇ ਦੀ ਨੂੰ, ਤੇ ਬਾਕੀ ਮੌਕੇ ਤੇ ਜੱਜਮੈਂਟ ਕਰ ਲਓ, ਠੀਕ ਹੈ। ਟੋਟਲ 8 ਕੱਟੀਆਂ ਰਹਿਣ ਵਾਲੀਆਂ, ਤਿੰਨ ਕੱਟੀਆਂ ਤੁਹਾਨੂੰ ਵੱਡੀਆਂ ਮਿਲ ਜਾਣਗੀਆਂ ਤੇ ਪੰਜ ਛੋਟੀਆਂ ਕੱਟੀਆਂ, ਛੋਟੇ ਬੱਚੇ ਆਪਾਂ ਕਹਿ ਸਕਦੇ ਹਾਂ, ਜਿਹੜੇ ਭਰਾ ਕਹਿੰਦੇ ਵੀ ਘੱਟ ਪੈਸੇ ਲਾਉਣੇ ਆ, ਛੋਟਾ ਬੱਚਾ ਲੈਣਾ ਨਾ, ਵੀ ਹੱਥੀਂ ਪਾਲਣਾ, ਉਹਨਾਂ ਵਾਸਤੇ ਜਿਵੇਂ ਕੱਟੀਆਂ, ਠੀਕ ਆ, ਚੰਗੀਆਂ। ਬਾਕੀ ਜਿਹੜਾ ਭਰਾ ਜਿਹੜਾ ਨਾਲ ਖਰੀਦੂਗਾ, ਕੋਲੇ ਆ ਕੇ ਤਸੱਲੀ ਕਰ ਲੂਗਾ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਤੁਸੀਂ ਕਰਨਾ ਸੰਪਰਕ। ਸੋ ਨਾਲ ਦੀ ਨਾਲ ਆਪਣਾ ਚੈਨਲ Bhag Singh Farm subscribe ਕਰਕੇ ਘੰਟੀ ਦਾ ਬਟਨ ਦਬਾ ਲਿਓ। ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਆਪਣਾ ਜਗਸੀਰ ਆ ਬਈ, ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀਰੇ?
9779169511।
ਵੀਰੇ ਆਪਾਂ ਨੂੰ ਟੋਟਲ 8 ਕੱਟੀਆਂ ਆਪਣੇ ਕੋਲ ਅੱਜ।
ਹਾਂ, 8 ਕੱਟੀਆਂ ਨੇ ਬਈ, 6 ਡੈਰੀ ਦੀਆਂ ਨੇ।
ਕਿਹੜੀਆਂ ਕਿਹੜੀਆਂ?
ਇੱਕ ਤਾਂ ਆਹ ਸੀ।
ਤੀਜੇ ਨੰਬਰ ਤੋਂ ਲੈ ਕੇ ਤੀਜਾ ਨੰਬਰ ਤੇ ਬਾਕੀ ਛੋਟੇ ਪੰਜ ਬੱਚੇ।
ਹਾਂ, ਇਹ ਤੋਂ ਬਈ ਆਹ ਸਾਰੀਆਂ ਉਹ
ਇਹ ਪੰਜੇ ਕੱਟੀਆਂ ਛੋਟੀਆਂ ਤੇ ਇੱਕ ਆਹ ਤੀਜਾ ਨੰਬਰ, ਇਹ ਡੇਅਰੀ ਦੀਆਂ ਕੱਟੀਆਂ।
ਛੇਵੀਂ ਵੱਡੀ, ਸਾਰੀਆਂ ਡੈਰੀ ਦੀਆਂ ਕੱਟੀਆਂ ਨੇ।
ਠੀਕ ਹੈ, ਠੀਕ ਆ। ਤੇ ਆਹ ਦੋ ਕੱਟੀਆਂ ਜਿਵੇਂ ਆਪਣੇ ਆਮ ਘਰਾਂ 'ਚ ਕੱਟੀਆਂ ਹੁੰਦੀਆਂ।
ਆਹ ਦੋ ਘਰੇਲੂ ਕੱਟੀਆਂ ਨੇ। ਹਾਂ,
ਠੀਕ ਹੈ, ਠੀਕ ਆ। ਜੇ ਪਹਿਲੇ ਨੰਬਰ ਤੇ ਕੱਟੀ ਹੈਗੀ ਬਈ ਹੈ ਨਾ ਆਹ, ਇਹ ਕਿੰਨੀ ਉਮਰ ਦੀ ਆ?
ਇਹ 1.75 ਸਾਲਾਂ ਦੀ ਹੈ ਬਈ।
ਠੀਕ ਆ, ਲਗਭਗ 1.75 ਸਾਲ ਦੀ ਆ।
ਹਾਂ
ਤੇ ਪਹਿਲਾਂ ਤੁਹਾਨੂੰ ਸਿੰਗਾਂ ਦੀ ਬਣਤਰ ਦਿਖਾ ਦਈਏ। ਲੈ ਪੂਰੀ ਕੁੰਡੀ ਕਾਂਡੀ ਪੂਰੀ ਆ ਨਾ ਵੀਰੇ?
ਹਾਂ, ਕੁੰਡੀ ਕੁੰਡੀ ਆ, ਥਣਾਂ ਤੋਂ ਥੋੜਾ ਜਿਹਾ ਨਾ।
ਥੋੜਾ ਡਰਦੀ ਆ ਨਾ। ਆ ਇੱਧਰਲੇ ਪਾਸੇ ਹੋਏ, ਮੈਂ ਦਿਖਾ ਦੇਣਾ ਕੋਈ ਹੱਕ। ਹਾਂ, ਇੱਥੋਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਥਣ ਸੋਹਣੀ ਝੋਲੀ ਲੱਗੀ ਹੋਈ ਕੱਟੀ ਦੇ ਕਰਮ ਵਾਲੀ ਦੇ। ਬਸ ਠੀਕ ਆ ਵੀ, ਛੱਡ ਦੇ, ਕੋਈ ਗੱਲ ਨਹੀਂ। ਤੇ ਕੱਦ ਕਾਠ ਵਧੀਆ। ਇੱਧਰ ਨੂੰ ਕੱਦ ਸਮਾਰ ਦਿਖਾ ਦਈਏ ਆਪਾਂ। ਲਗਭਗ ਐ ਮੰਨ ਲਓ 1.75 ਸਾਲ ਦੀ ਉਮਰ ਆ ਵੀਰ ਕਹਿੰਦਾ। ਸਿੰਗਾਂ ਸੋਹਣੇ ਕੁੰਡੀ, ਹਾਈਟ ਵੀ ਚੰਗੀ ਆ, ਥੋੜੀ ਲਿੱਸੀ ਜ਼ਰੂਰ ਹੈ। ਐ ਮੰਨ ਕੇ ਚੱਲੋ ਵੀ 4 ਕੁ ਮਹੀਨਿਆਂ ਤੱਕ, 5 ਤੱਕ ਵਧੀਆ ਫੀਡ ਫੂਡ ਕੱਟੀ ਇਹ, ਮਤਲਬ 4-5 ਮਹੀਨੇ ਟੀਕਾ ਭਰਾਉਣ ਦੇ ਕਾਬਲ ਆ ਗਈ ਨਾ। ਠੀਕ ਆ। ਤੇ ਦੰਦੋਂ ਦਾ ਖੀਰੀ ਹੈ ਨਾ ਫਿਰ ਇਹ ਨਾ?
ਹਾਂ, ਖੀਰੀ ਆ ਜਮਾਂ ਵੀ, ਸਾਰੀਆਂ ਕੱਟੀਆਂ ਖੀਰੀਆਂ ਨੇ।
ਸਾਰਾ ਖੀਰੀਆਂ। ਤੇ ਇਹ ਰੇਟ ਫਿਰ ਇਹਨਾਂ ਦੇ?
ਰੇਟ ਬਈ ਫੋਨ ਤੇ ਹੋਣਗੇ।
ਠੀਕ ਆ, ਠੀਕ ਆ। ਤੇ ਆਹ ਕੱਟੀ ਕਿੰਨੀ ਕੁ ਉਮਰ ਦੀ ਆ?
ਇਹ ਵੀ ਬਈ ਉਨੇ ਦੀ ਆ।
1.75 ਸਾਲ ਦੀ।
ਹਾਂ ਹਾਂ ਬਈ, ਬਹੁਤ ਠੰਡੀ ਸੀਲ ਕੱਟੀ।
ਝੋਲੀ ਬੜੀ ਚੰਗੀ ਹੈ ਨਾ। ਥਾਂ ਤੋਂ ਨਿਖੜ ਲੱਗੇ ਹੋਏ। ਠੀਕ ਆ, ਠੀਕ ਆ ਵੀਰੇ। ਤੇ ਕੱਦ ਕਾਠ ਵੀ ਚੰਗਾ ਆ ਗਿਆ। ਛੱਡੀ ਪੁੱਛ ਵੀਰੇ, ਇੱਥੋਂ ਤੁਹਾਨੂੰ ਦਿਖਾ ਦੀ ਕੱਟੀ। ਬਸ ਥੋੜਾ ਜਿਹਾ ਕੱਟੀ ਡਰਦੀ ਆ। ਤੇ ਆਹ ਕੱਟੀ ਦੀ ਹਾਈਟ ਲੈਂਥ ਤੁਸੀਂ ਜੱਜਮੈਂਟ ਕਰ ਸਕਦੇ ਹੋ। ਪੁੱਠਾ ਬੜਾ ਚੌੜਾ ਆ ਗਿਆ ਨਾ, ਵਧੀਆ ਵਧੀਆ।
ਹਾਂ
ਲੈ ਕਰੀ ਮੂੰਹ 'ਚ ਸਿੰਗ ਦਿਖਾ ਦਈਏ ਆਪਾਂ। ਸਿੰਗਾਂ ਦੀ ਬਣਤਰ ਤੁਹਾਨੂੰ ਦਿਖਾ ਦਿੰਦੇ ਮਿੱਤਰੋ। ਲਗਭਗ 1.75 ਸਾਲ ਦੀ ਉਮਰ, 1.5 ਸਾਲ ਦੀ ਆ ਮੰਨ ਲਓ, ਠੀਕ ਹੈ। ਤੇ ਵਜਨ ਬਸ ਇਹਦਾ ਵੀ ਉਨਾ ਕਿ ਮੰਨ ਕੇ ਚਲੋ ਇਹ ਵੀ 4-5 ਮਹੀਨੇ ਚ ਦੋ ਤਿੰਨ ਕੱਟੇ ਫੀਡ ਦੇ ਖਾ ਕੇ, ਵਧੀਆ ਪਾਊਡਰ ਪੂਡਰ ਖਾ ਕੇ ਗੱਭਣ ਹੋਣ ਦੇ ਇਹ ਵੀ ਕਾਬਲ ਆ ਕੱਟੀ 4-5 ਮਹੀਨੇ ਤੱਕ ਨਾ। ਤੇ ਤਿੰਨ ਨੰਬਰ ਕੱਟੇ ਆਹ ਕੱਟੀ ਡੇਅਰੀ ਦੀ ਇੱਥੋਂ ਸਟਾਰਟ ਹੋ ਗਈਆਂ
ਹਾਂ ਬਈ, ਇਹ 16 ਕੁ ਮਹੀਨੇ ਦੀ ਕੱਟੀ ਆ ਬਈ।
15-16 ਮਹੀਨਿਆਂ ਦੇ, ਬਸ ਸਵਾ ਤੋਂ 1.5 ਸਾਲ ਦੇ ਘਰਾਂ ਚ ਕਹਿ ਸਕਦੇ ਨਾ। ਠੀਕ ਆ, ਠੀਕ ਆ। ਤੇ ਇੱਥੋਂ ਸਰੀਰ ਦੀ ਬਣਤਰ ਚੈੱਕ ਕਰ ਲਓ। ਤੇ ਤੁਹਾਨੂੰ ਇੱਥੋਂ ਬਾਅਦ ਥਣਾਂ ਦੀ ਬਣਤਰ ਦਿਖਾ ਦੇਣਾ ਨਾ। ਥਣ ਚਾਰ ਹੀ ਨਾ ਵੀਰੇ?
ਹਾਂ, ਥਣ ਚਾਰ ਹੀ ਆ।
ਸੋਹਣੇ ਲੱਗੇ ਪਏ ਹੈਗੇ। ਤੇ ਇੱਥੋਂ ਬੈਕ ਸਾਈਡ ਤੋਂ ਪੁੱਠੇ ਦੀ ਬਣਤਰ ਤੇ ਸਿੰਗਾਂ ਸੁੰਗਾਂ ਦੀ ਬਣਤਰ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਚਮਕਦਾ ਕੱਟੀ ਕਾਫੀ ਚੰਗੀ ਆ। ਬਾਕੀ ਬੇਨਤੀ ਇਹ ਹੁੰਦੀ ਵੀ ਕੋਈ ਭਰਾ ਜਦੋਂ ਕਿਸੇ ਵੀ ਚੈਨਲ ਤੋਂ ਕਿਸੇ ਵੀ ਘਰੋਂ ਕੋਈ ਚੀਜ਼ ਖਰੀਦਦਾ, ਸੋ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ ਨਾ, ਕਿਉਂਕਿ ਤੁਸੀਂ ਪੈਸੇ ਲਾਉਣੇ ਦੇ ਅੱਗੇ ਸਾਡਾ ਫਰਜ਼ ਸਿਰਫ ਤੇ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਨਾ। ਸਾਡਾ ਫਰਜ਼ ਹੁੰਦਾ ਵੀ ਕੋਈ ਕਾਣ ਮੀਨ ਉਹ ਦਿਖਾਉਣ ਦੀ ਜਾਂ ਕੋਈ ਚੀਜ਼ ਚੰਗੀ ਆ ਉਹਦੀ ਚੰਗਾਈ ਦੱਸਣ ਦਾ ਫਰਜ਼ ਬਣਦਾ ਸਾਡਾ। ਅੱਗੇ ਆਪਣੇ ਕੋਲ 4 ਨੰਬਰ ਕੱਟੀ ਨਾ ਵੀਰੇ, ਕਿੰਨੀ ਉਮਰ ਦੀ ਆ?
ਹਾਂ ਬਈ, ਇਹ ਸਾਲ ਕੁ ਦੀ ਆ ਬਈ,
ਲੰਬੀ ਲੰਬੀ ਬਹੁਤ ਨਾ, ਜਿਵੇਂ ਸਾਲ ਦੀ ਉਮਰ ਹੈ।
ਬਾਹਲੀ ਲੰਬੀ ਆ, ਦੇਖ ਲੈ ਬਈ ਤੇਰੇ ਹਿਸਾਬ ਨਾਲ ਦੇਖ।
ਬਾਕੀ ਸਾਰਾ ਕੱਟਣ ਐ ਲੰਬੀ ਪੂਰੀ ਪਈ ਆ। ਲੈ ਸਿੰਗ ਦਿਖਾ ਦੀ ਕੱਟੀ ਪਰ ਆਪਾਂ।
ਸਿੰਘ ਦਿਖਾ ਦੋ ਬਈ।
ਲੈ ਸਿੰਗ ਦੇਖੋ ਕਰਮ ਵਾਲੀ ਨਾਲ ਹੀ ਜਿਹੜੀ, ਬਾਕੀ ਬੂਥ ਵਾਲ ਲੰਬੀ ਦੇ ਲਓ ਕਿੰਨੀ ਆ, ਨਾਲ ਹੀ ਸਿੰਗ ਜਿਹੜੇ ਮੋੜ ਦੀ ਆਉਂਦੀ ਹੈ ਕਰਮ ਵਾਲੀ। ਤੇ ਬਣਤਰ ਵੀ ਚੰਗੀ। ਥਾਂ ਦਿਖਾ ਦੀ ਬਈ ਫਿਰ ਭਾਜੀ।
ਥਣ ਸਾਰਿਆਂ ਦੇ ਚਾਰ ਚਾਰ ਹੀ ਹੋਣਗੇ ਬਈ।
ਠੀਕ ਹੈ, ਠੀਕ ਹੈ। ਥਣ ਚਾਰ ਹੀ ਆ। ਬਾਕੀ ਕੱਟੀ ਦੀ ਲੰਬਾਈ ਲੰਬੂਈ ਜਿਹੜੀ ਤੁਸੀਂ ਦੇਖ ਸਕਦੇ ਕਾਫੀ ਚੰਗੀ ਆ। ਅੱਗੇ ਅੱਗੇ ਆਪਣੇ ਕੋਲ ਵੀ 5 ਨੰਬਰ ਕੱਟੀ ਆ ਨਾ, ਇਹ ਕਿੰਨੀ ਉਮਰ ਦੀ ਆ?
ਹਾਂ, ਇਹ ਵੀ ਸਾਲ ਦੀ ਆ ਬਈ, ਸਾਲ ਦੀਆਂ ਨੇ ਸਾਰੀਆਂ।
ਸਾਰਿਆਂ ਦਾ ਸਾਲ ਸਾਲ ਚ ਹੈਗੇ ਨਾ। ਆਹ ਤਾਂ ਐਂ ਮਤਲਬ ਜਿਵੇਂ ਆਹ ਦੋ ਕੱਟਾਂ ਦਾ ਜਿਵੇਂ ਭੈਣਾਂ ਭੈਣ ਲੱਗਦੇ ਨਾ, ਰੰਗ ਵੀ ਉਹੋ ਜਿਹੇ ਆ।
ਹਾਂ, ਆਹ ਤਾਂ ਮੋੜਨ ਲੱਗ ਗਈ ਆ, ਜਮਾ ਸਿੰਗ ਮੋੜ ਗਈ ਬਈ, ਨਿੱਕੀ ਵਾਂਗੂ ਜਮਾ ਮੋੜ ਗਈ ਸਿੰਗ।
ਆਹ ਦੇਖੋ ਜੀ। ਜਿਵੇਂ ਨਿੱਕੀ ਜਿਹੀ ਨਾ ਸਿੰਗ ਸੁੰਗ ਨਾਲ ਦੀ ਨਾਲ ਕਰਮ ਵਾਲੀ ਮੋੜਦੀ, ਆਹ ਵੀ ਇੱਥੇ ਹੀ ਮੋੜੀ ਜਾਂਦੀ ਹੈ ਨਾ ਦੋਨੇ ਜਿਵੇਂ
ਹਾਂ, ਕੱਟੀਆਂ ਸਾਰੀਆਂ ਹੀ ਚੰਗੀਆਂ ਨੇ ਬਈ ਆਪਣੇ ਕੋਲੇ।
ਠੀਕ ਆ, ਠੀਕ ਆ। ਵੀ ਇਹਨੇ ਸੀਮਨ ਸੁਮਨ ਦਾ ਕੁਛ ਨਹੀਂ ਪਤਾ ਨਾ ਆਪਾਂ ਨੂੰ,
ਸੀਮਨ ਦਾ ਕੋਈ ਪਤਾ ਨਹੀਂ ਐਵੇਂ ਗੱਪ ਮਾਰੀ ਜਾਈਏ, ਡੈਰੀ ਚੋਂ ਆਈਆਂ ਹੋਈਆਂ ਕੱਟੀਆਂ ਸਾਰੀਆਂ।
ਊਂ ਜੇ ਡੈਰੀ 'ਚ ਮੱਝਾਂ ਸਾਰਾ ਵਧੀਆ ਹੁੰਦੀਆਂ ਨਾ ਲਗਭਗ,
ਹਾਂ, ਸਾਰੀਆਂ ਤੈਨੂੰ ਪਤਾ ਗਾ 13-14 ਕਿਲੋ ਵਾਲੀਆਂ ਹੁੰਦੀਆਂ ਨੇ ਡੈਰੀ 'ਚ।
ਘੱਟੋ ਘੱਟ ਤਾਂ ਇੰਨੀ ਹੁੰਦੀ ਹੈ, 15 16 ਤੱਕ ਹੁੰਦੀਆਂ ਡੈਰੀ 'ਚ ਨਾ।
ਹਾਂ ਹਾਂ
ਤੇ ਉਹਨਾਂ ਨੇ ਫਿਰ ਸਾਰਾ ਇੱਕ ਦੜੇ 'ਚ ਹੀ ਪਾ ਦੇਣਾ, ਕੋਈ ਚਾਹੇ 18 ਵਾਲੀ ਦੀ ਚਾਹੇ 10 ਵਾਲੀ ਦੀ ਆ।
ਹਾਂ, ਇੱਕ ਦੜੇ 'ਚ ਹੀ ਪਾ ਦੇਣੇ ਆਪਾਂ।
ਲੈ ਝੋਲੀ ਦਿਖਾ ਦੇ ਕੱਟੀ ਦੇ ਨਾ ਆਪਾਂ। ਇੱਕ ਮਿੰਟ, ਝੋਲੀ ਦੇਖੋ ਯਾਰ ਕੱਟੀ ਬਾ ਕਮਾਲ ਹੈ ਨਾ, ਕਿਆ ਬਾਤਾਂ ਹੀ ਆ। ਸਹੀ ਹੈ, ਛੱਡ ਦੇ ਵੀ ਛੱਡ ਦੇ, ਜਿਵੇਂ ਗੱਭਣ ਹੁੰਦੀ ਐਂ ਝੋਲੀ ਮਤਲਬ ਕਰਦੀ ਆ।
ਹਾਂ ਬਈ,
ਤੇ ਲਗਭਗ ਸਾਲ ਕੁ ਦੀ ਆ। ਮੂੰਹ ਆ ਦੇਖੋ ਦੋਨਾਂ ਕੱਟੀਆਂ ਦੇ। ਠੀਕ ਆ।
ਸਿੰਘ ਆ ਵੀ ਕੱਟੀ ਮੋੜੀ ਜਾਂਦੀ, ਸਿੰਘ ਉਹ ਵੀ ਮੋੜੀ ਜਾਂਦੀ ਆ।
ਤੇ ਅੱਗੇ ਅੱਗੇ 6 ਤੇ 7 ਨੰਬਰ ਆ ਨਾ ਆਪਣੇ ਕੋਲੇ, ਇਹ ਦੋਵੇਂ ਰੋਸ਼ਨ ਆ ਗਏ ਨਾ ਆਪਣੇ ਕੋਲ ਵੀਰੇ।
ਹਾਂ, ਰੋਸੀਆਂ ਆ ਗਈਆਂ ਬਈ ਦੋਨੇ ਕੱਟੀਆਂ।
ਠੀਕ ਹੈ, ਪਹਿਲਾਂ ਇਸ ਦੇ ਆਪਾਂ ਥਾਂ ਦਿਖਾ ਦੀ ਲੈ ਪਹਿਲਾਂ ਕੱਟੀ ਦੇ। ਇਹ ਥਾਂ ਚੈੱਕ ਕਰੋ, ਚਾਰ ਸੋਹਣੇ ਗੈਪ 'ਚ ਲੱਗੇ ਹੋਏ ਤੇ ਸਿੰਗ ਸੁੰਗ ਦਿਖਾ ਦੇ ਮੂੰਹ ਲਾ ਕੱਟੀ ਦਾ। ਇੱਥੋਂ ਨਿਗਾਹ ਮਾਰਿਓ ਕੱਟੀ ਦੀ ਹਾਈਟ ਤੇ ਵਜਨ ਦੇ ਵਿੱਚ ਕਾਫੀ ਵਜਨ ਵਧੀਆ ਸੋਹਣਾ ਕੱਟੀ ਦਾ, ਸਮੀ ਬੜੀ ਚੰਗੀ ਆ ਪੂਰੀ ਹੈ ਨਾ।
ਹਾਂ ਬਈ,
ਤੇ ਇਹ ਆ ਗਿਆ ਆਪਣੇ ਕੋਲ 6 ਨੰਬਰ।
6 ਨੰਬਰ ਬਈ।
ਠੀਕ ਹੈ, ਠੀਕ ਹੈ, ਇੱਧਰ ਨੂੰ ਕਰ ਦੇ ਵੀਰੇ, ਪਿੱਛੋਂ ਹੱਕ ਮਾੜਾ ਹੱਕ ਜੇ ਦੇ, ਹੱਕ ਜੇ। ਲਓ ਜੀ ਮਾਰੋ 6 ਨੰਬਰ ਕੱਟੀ ਜੀ ਨਿਗਾਹ।
ਕੱਟੀ ਵਜਨ ਵਾਲੀ ਪੂਰੀ ਹੈ ਲੱਖੇ ਬਈ ਤੇਰੇ ਸਾਹਮਣੇ।
ਵਜਨ ਵੀ ਸੋਹਣਾ ਕੱਟੀ ਦਾ ਨਾ ਸਾਰਾ ਠੀਕ ਹੈ ਯਾਰ, ਕੱਦ ਕਾਠ ਵਾਲੇ ਪੱਖ ਤੋਂ ਵੀ, ਵਜਨ ਵਾਲੇ ਪੱਖ ਤੋਂ ਵੀ, ਸਰੀਰ ਦੀ ਬਣਤਰ ਵੀ ਸੋਹਣੀ ਹੈ ਨਾ। ਤੇ ਅੱਗੇ ਆਪਣੇ ਕੋਲ 7 ਨੰਬਰ ਕੱਟੀ, ਇਹ ਵੀ ਰੋਸ਼ੀ ਆ ਗਈ ਨਾ।
ਹਾਂ, ਇਹ ਰੋਸੀ ਆ ਬਈ।
ਲੈ ਥਾਣੇ ਦੀ ਦਿਖਾ ਦੀ ਆਪਾਂ ਕੱਟੀ ਦੇ। ਥਾਣੇ ਦੀ ਲਚਾਰੀ ਮਿੱਤਰੋ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਤੇ
ਆਹ ਦੇ ਬਸ ਇਹ ਵੀ ਸਿੰਗ ਮੋੜਨ ਲੱਗ ਗਈ। ਇਹ ਪਤਲੀ ਚਮੜੀ ਦੀ ਆ ਲੱਖੇ ਆ ਦੇ ਬਈ, ਜਿੱਥੇ ਮਰਜ਼ੀ ਚੁੰਡੀ ਭਰੀ ਜਾਂਦਾ।
ਸਹੀ ਹੈ ਨਾ ਕਿ ਐ ਨਹੀਂ ਹੈ ਵਾਲਾ ਕੋ।
ਹਾਂ
ਠੀਕ ਹੈ, ਠੀਕ ਹੈ। ਹੈ ਮਿੱਤਰੋ ਲੱਗ ਇਹ ਵੀ ਸਾਲ 'ਚ ਹੀ ਹੈ ਤੇ ਆਹ ਕੱਟੀ ਵੀ ਸਾਲ 'ਚ ਹੀ ਹੈ। ਵੀ ਆਪਾਂ ਐ ਮੰਨ ਲਈਏ 6 ਤੇ 7 ਦੀ ਜੋੜੀ ਬਣਾ ਦਈਏ ਨਾ ਆਪਾਂ, ਜੋੜੀ ਦੋ ਦੋ ਕਰਕੇ ਜੋ ਰੋਸ਼ਨ ਆ ਗਈਆਂ, ਜਿਵੇਂ ਆਹ ਕਾਲੀਆਂ ਆ ਗਈਆਂ 3 4 ਤੇ 5 ਨੰਬਰ ਆ ਗਈ ਨਾ, ਤੇ ਆਹ ਲਾਸਟ 8 ਨੰਬਰ ਕੱਲੀ ਰਹੀ ਹੈ ਨਾ।
ਹਾਂ ਹਾਂ ਹਾਂ,
ਠੀਕ ਹੈ, ਲੈ ਸਿੰਗਲ ਹਿਸਾਬ ਲਾ ਤੇ।
ਆਹ ਦੇ ਸਿੰਗ ਦੇਖ ਬਈ, ਇਹਨੇ ਪੂਰੀ ਮੋੜਨਾ ਸ਼ੁਰੂ ਕਰਤੇ ਬਈ ਦੇ।
ਜਿਵੇਂ ਯਾਰ ਨਾ ਤਾਂ ਪੂਰੀ ਸ਼ੌਕੀਨ ਹੀ ਬਣੂ ਕੱਟੀ ਨਾ ਪੂਰੀ।
ਹਾਂ ਪੂਰੀ। ਇੱਕ ਲੱਖੇ ਤੈਨੂੰ ਮੈਂ ਹੋਰ ਦੱਸਦਾ, ਇਹ ਝੋਲੀ ਦੇਖ ਤੂੰ, ਜਿਵੇਂ ਗੱਬਣ ਦੀ ਝੋਲੀ ਨਹੀਂ ਹੁੰਦੀ।
ਹਾਂ ਹਨਾ, ਗੱਲ ਤੇਰੇ ਵਾਲੀ ਆ ਯਾਰ। ਠੀਕ ਹੈ, ਤੇ ਹੈ ਮਿੱਤਰ ਜਮਾ ਜਮਾ ਕਸ਼ਮੀਰੀ ਅੰਗੂਰਾਂ ਵਰਗਾ ਹੈ।
ਥਣ ਵੀ ਇਹਦੇ ਅੰਗੂਰਾਂ ਵਾਂਗੂ ਆ।
ਤੇ ਕੱਟੀ ਆ ਗਈ ਮਿੱਤਰੋ, ਰੰਗ ਵੰਨ ਚੰਗਾ ਆ ਗਿਆ, ਸਿੰਗਾਂ ਸੋਹਣੀ ਆ ਗਈ। ਤੇ ਬਾਕੀ 8 ਨੰਬਰ
ਗਿਣਵੇਂ ਜੇ ਵਾਲੀ ਆ, ਪੂਛ ਦੇ ਵੀ ਇਹਦੇ ਥੋੜੀ ਜਿਹੀ ਆ ਬਸ, ਜਮਾ ਸਾਹ ਵਾਲੀ ਆ ਗਈ।
ਹਾਂ ਹਾਂ, ਲੈ ਦਿਖਾ ਦੇ ਮਾੜੀ ਪੂਛ।
ਆ ਵੀ ਆਹੀ
ਆਹੀ ਗਿਣਵੇਂ ਜਿਹੇ ਨੇ, ਸਹੀ ਆ। ਬਾਕੀ ਸਾਹ ਕਾਲੂ ਵੀ ਆ ਗਈ, ਬਾਕੀ ਊਂ ਵੀ ਸੋਹਣੀ ਆ ਬਣਤਰ ਨਾ ਕੱਟੀ ਦੀ। ਲੈ ਪਿਛੜੀ ਦਿਖਾ ਦੀ ਸਮਾਰ ਕੇ ਆਪਾਂ, ਲੈ ਇੱਥੋਂ ਨਿਗਾਹ ਮਾਰ ਲਿਓ, 8 ਨੰਬਰ ਕੱਟੀ।
ਵਜਨ ਵਾਲੀ ਕੱਟੀ ਆ ਪੂਰੀ।
ਲੈ ਟੋਟਲ ਵੀਰ ਕੋਲ 8 ਕੱਟੀਆਂ ਜੀ। ਪਿੰਡ ਆ ਗਿਆ ਮਹਿਤਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਮੋਬਾਈਲ ਨੰਬਰ 9779159511 ਬਾਈ ਦਾ ਸੰਪਰਕ ਨੰਬਰ ਹੈ। ਹੁਣ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ, ਬਾਈ ਦੇ ਪਿੰਡ ਆ ਕੇ ਕੱਲਾ ਕੱਲਾ ਲਿਆ ਕੇ ਛਾਂਟ ਕੇ ਤੁਸੀਂ ਲਿਆ ਸਕਦੇ ਹੋਗੇ। ਤੇ ਜੇ ਕਿਸੇ ਭਰਾ ਦੋ ਦੋ ਕੱਟੀਆਂ ਲੈਣੀਆਂ ਤਾਂ ਉਹੋ ਜਿਹਾ ਮਾਣ ਤਾਨ ਹੋ ਜਾਊਗਾ, ਇਕੱਠਾ ਲਾਟ ਲੈਣਾ ਤਾਂ ਉਹੋ ਜਿਹਾ ਮਾਣ ਤਾਨ ਹੋ ਜਾਊਗਾ। ਠੀਕ ਹੈ, ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।